ਸਕਰੀਨ ਦੇ ਉੱਤੇ ਤੁਸੀਂ ਇੱਕ ਵਿਅਕਤੀ ਨੂੰ ਸੜਕ ਤੇ ਲੰਮਾ ਪਿਆ ਦੇਖ ਰਹੇ ਹੋ ਤੇ ਆਲੇ ਦੁਆਲੇ ਪੁਲਿਸ ਹੀ ਪੁਲਿਸ ਹੈ ਤੇ ਦੂਜੇ ਪਾਸੇ ਕੁਝ ਵਿਅਕਤੀ ਤੇ ਇੱਕ ਮਹਿਲਾ ਵੀ ਹਸਪਤਾਲ ਦੇ ਬੈੱਡ ਦੇ ਉੱਤੇ ਨਜ਼ਰ ਆ ਰਹੀ ਹੈ। ਤੇ ਇਹ ਤਸਵੀਰਾਂ jalandhar ਤੋਂ ਸਾਹਮਣੇ ਆਈਆਂ। jalandhar ਦੇ ਫਿਲੌਰ ਬੱਸ ਸਟੈਂਡ ਦੇ ਨੇੜੇ ਕਾਰ ਅਤੇ ਆਟੋ ਦੇ ਵਿੱਚ ਭਿਆਨਕ ਟੱਕਰ ਹੋ ਗਈ। ਮਿਲੀ ਜਾਣਕਾਰੀ ਦੇ ਅਨੁਸਾਰ ਨੂਰ ਮਹਿਲ ਸਾਈਡ ਤੋਂ ਆ ਰਹੀ ਚਿੱਟੇ ਰੰਗ ਦੀ ਸਵਿਫਟ ਗੱਡੀ, ਜਿਹੜੀ ਕਿ ਦੂਸਰੇ ਪਾਸੇ ਤੋਂ ਫਿਲੌਰ ਤੋਂ ਆ ਰਹੀ ਸਵਾਰੀਆਂ ਦੇ ਨਾਲ ਭਰਿਆ ਹੋਇਆ ਆਟੋ ਦੀ ਆਪਸ ਵਿੱਚ ਭਿਆਨਕ ਟੱਕਰ ਹੋ ਜਾਂਦੀ ਹੈ। ਇਸ ਹਾਦਸੇ ਦੇ ਵਿੱਚ ਆਟੋ ਵਿੱਚ ਬੈਠੀਆਂ ਸਵਾਰੀਆਂ ਗੰਭੀਰ ਰੂਪ ਨਾਲ ਜ਼ਖਮੀ ਹੋ ਗਈਆਂ। ਉੱਥੇ ਹੀ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਮਿਲੀ ਤੇ ਦੂਜੇ ਪਾਸੇ ਇਸ ਗੱਡੀ ਦੇ ਵਿੱਚ ਇੱਕ punjab ਪੁਲਿਸ ਦੀ ਟੋਪੀ ਵੀ ਨਜ਼ਰ ਆਈ। ਬਾਕੀ ਇਸ ਮਾਮਲੇ ਦੇ ਵਿੱਚ ਲੋਕਾਂ ਦਾ ਕੀ ਕਹਿਣਾ, ਸਭ ਤੋਂ ਪਹਿਲਾਂ ਅਸੀਂ ਉਹ ਸੁਣਦੇ ਹਾਂ।
ਹਾਂਜੀ, ਮੈਂ ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ। ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰ ਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਆ ਜਿਹੜੀਆਂ ਸਵਾਰੀਆਂ ਤੇ ਸੱਟ ਲੱਗੀ ਹੈਗੀ, ਇਹ
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ ਆ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਹਾਂਜੀ, ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ।
ਹਾਂ, ਲੱਤਾਂ ਵਗਾ ਬਾਹਾਂ ਟੁੱਟ ਗਈਆਂ।
ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਤਾਂ ਗਲਤੀ ਦਾ ਦੇਖੋ ਜੀ, ਚਿੱਟੀ ਗੱਡੀ ਵਾਲੇ ਦੀ ਗਲਤੀ ਆ ਪੂਰੀ ਸਰਾਸਰ ਗਲਤੀ।
ਗਲਤੀ ਕਿਹਦੀ ਹੈ ਜੀ?
ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਉੱਥੇ ਹੀ ਗੱਡੀ ਦੇ ਵਿੱਚੋਂ ਸ਼ਰਾਬ ਮਿਲਣ ਅਤੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਦੀ ਟੋਪੀ ਮਿਲਣ ਨੂੰ ਲੈ ਕੇ ਜਾਂਚ ਅਧਿਕਾਰੀਆਂ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ।
ਥਾਣੇਦਾਰ ਸਾਹਿਬ, ਜੋ ਮੋਹਾਲੀ ਅੱਡੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ ਤਾਂ ਯਕਦਮ ਐਕਸੀਡੈਂਟ ਹੋਇਆ। ਮੌਕੇ 'ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨਾਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ, ਪਤਾ ਨਹੀਂ ਇਹਦਾ, ਵੈਰੀਫਾਈ ਕਰ ਲਾਂਗੇ।
ਹਾਂਜੀ, ਵੈਰੀਫਾਈ ਨਹੀਂ। ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਣੀ, ਉਹ ਦੇਖ ਲੈਣੀ ਕੀ ਹੋਊਗੀ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਸਰ, ਵੈਸੇ ਕਸੂਰ ਕਿਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤਾਂ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ ਲੋਕ ਇਕੱਠੇ ਹੋਏ ਸੀ, ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹੀ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਸੇ ਉਹ ਦੇਖੋ।
ਪਰ ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਦੇਖੋ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ, ਜਿਹੜਾ ਕਸੂਰ ਆਪੇ ਸਜ਼ਾ ਹੱਕਦਾਰ ਹੋਊਗਾ।
ਸਰ, ਅਸੀਂ ਵੀਡੀਓ ਬਣਾਈ ਹੈ, ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਈ ਗਈ ਹੈ।
ਜਿਹਦੇ ਨਾਲ ਕਾਫੀ ਨੁਕਸਾਨ ਹੋ ਗਿਆ।
ਹੋ ਸਕਦਾ ਹੋਊਗੀ, ਇਹ ਦੇਖਿਆ ਨਹੀਂ।
ਅਸੀਂ ਦੇਖੀ ਹੈ ਜੀ।
ਤੂੰ ਦੇਖਿਆ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ, ਇਹ ਬਾਅਦ ਦੇਖਾਂਗੇ।
ਖੈਰ ਦੇਖਿਆ ਜਾਵੇ ਤਾਂ ਆਏ ਦਿਨ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਨਜ਼ਰ ਆ ਰਿਹਾ ਹੈ। ਕਦੇ ਤੇਜ਼ ਰਫ਼ਤਾਰੀ ਕਰਕੇ ਸੜਕ ਹਾਦਸਾ ਵਾਪਰ ਜਾਂਦਾ ਹੈ ਜਾਂ ਫਿਰ ਕੋਈ ਸ਼ਰਾਬ ਕਰਕੇ ਇਸ ਹਾਦਸੇ ਦਾ ਕਾਰਨ ਬਣ ਜਾਂਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।